ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ Pinnacle Education and Immigration Consulting Private Limited ਤੋਂ, ਔਰ ਵਿਸ਼ਾ ਬੜਾ ਮਹੱਤਵਪੂਰਨ ਹੈ। ਅੱਜ ਸਮਝਾਂਗੇ Canada ਦਾ ਪ੍ਰੈਜ਼ੈਂਟ ਵੀਜ਼ਾ ਟ੍ਰੈਂਡ। ਹੁਣ ਟ੍ਰੈਂਡ ਕੀ ਹੈ? ਪਿਛਲੇ ਸਮੇਂ 'ਚ ਰਿਫਿਊਜ਼ਲ ਬਹੁਤ ਸੀ, ਕੋਈ ਸੁਧਾਰ ਹੋਏ? ਕਿਹੜੇ ਵਿਦਿਆਰਥੀ ਅਪਲਾਈ ਕਰਨ? ਜਨਵਰੀ ਇਨਟੇਕ ਸਿਰ ਤੇ ਖੜਾ ਹੈ। ਤੀਰਥ ਜੀ, ਕਰਿਓ ਪੂਰਾ ਵਿਸਥਾਰ।
ਤੇ ਬਿਲਕੁਲ ਸਰ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ, ਕਿਉਂਕਿ ਨਾ Canada ਨੇ ਇਦਾਂ ਦੇ ਦਿਨ ਦਿਖਾਏ ਹੋਏ ਆ ਜਾਂ ਇੰਨਾ ਸੌਖਾ Canada ਨੇ ਵੀਜ਼ਾ ਆਪਣਾ ਮਤਲਬ ਕਿ ਕਰ ਦਿੱਤਾ ਸੀ ਕਿਸੇ Time ਦੇ ਵਿੱਚ। ਮੈਂ ਪਿਛਲੀ ਗੱਲ ਕਰਾਂ 2024 ਤੋਂ 25 ਵਾਲੇ ਦੇ ਵਿੱਚ, ਤੇ ਉਹ ਜਿਹੜਾ ਸਮਾਂ ਸੀਗਾ ਨਾ ਸਰ, ਉਹ ਕਿਤੇ ਨਾ ਕਿਤੇ ਉਹਦੀ ਇੱਕ ਉਮੀਦਾਂ ਬਣ ਜਾਂਦੀਆਂ ਹੈਗੀਆਂ। ਪਰ Canada ਨੇ ਆ 2025 ਜਿਹੜਾ ਵਧੀਆ Time, ਮੈਂ ਤਾਂ ਕਹੂੰਗਾ ਕਿ 2023 ਅਕਤੂਬਰ, ਅਕਤੂਬਰ 2023 ਤੋਂ ਅਕਤੂਬਰ 2024 ਤੱਕ ਨਾ Canada ਨੇ ਸਰ ਐਦਾਂ ਵੀਜ਼ਾ ਦਿੱਤਾ ਤੇ ਉਹਨੇ ਤਾਂ ਤੱਕ ਹੀ ਲਿਆ ਸੀਗਾ ਜੀ, ਆਪਾਂ ਨਹੀਂ ਕਿਸੇ ਨੂੰ ਛੱਡਦੇ, ਆ ਜਾਓ, ਤੁਹਾਡੇ ਕੋਲ ਪਾਸਪੋਰਟ ਹੈਗਾ, ਜਿੱਦਾਂ ਆਪਾਂ ਪਹਿਲਾਂ ਡਿਸਕਸ ਵੀ ਕਰਦੇ ਸੀ। ਉਹ ਇਹਨਾਂ ਤਾਂ ਉਮੀਦਾਂ ਬਣ ਜਾਂਦੀਆਂ। ਪਰ ਸਰ, ਜਿਹੜਾ 2025 ਸਾਲ ਆ ਨਾ, ਉਨਾ ਹੀ ਜ਼ਿਆਦਾ ਚੈਲੰਜਿੰਗ ਰਿਹਾ, ਚਾਹੇ ਸਟੂਡੈਂਟ Study ਵੀਜ਼ਾ ਹੋਵੇ, ਚਾਹੇ ਕਿਸੇ ਤਰ੍ਹਾਂ ਦਾ ਹੋਰ ਵੀ ਵੀਜ਼ਾ ਹੋਵੇ। ਬਟ ਹੁਣ ਸਰ, ਮੈਂ ਦੱਸਣਾ ਚਾਹੂੰਗਾ, ਸਾਲ ਬੀਤਦੇ ਬੀਤਦੇ ਜਿਹੜਾ ਹੁਣ ਜਨਵਰੀ 2026 ਜਿਹੜਾ ਇਨਟੇਕ ਹੈਗਾ, ਤੇ ਅੱਜ ਮੈਂ ਦੱਸ ਦੇਵਾਂ ਕਿ ਸਾਡਾ ਜਿਹੜਾ ਕੀ ਆ ਫਾਈਲਸ ਜਿੱਦਾਂ ਅਸੀਂ ਲਾਉਣੀਆਂ ਸ਼ੁਰੂ ਕੀਤੀਆਂ ਸੀ, ਅਸੀਂ ਇਹ ਸ਼ੋਅ, ਦੱਸ ਦੇਵਾਂ, ਦੀਵਾਲੀ ਤੋਂ ਬਾਅਦ ਚੋਂ ਆਪਾਂ ਤੁਹਾਡੇ ਨਾਲ ਜਿਹੜਾ ਕਿ ਸ਼ੂਟ ਕਰ ਰਹੇ ਹਾਂ। ਕਾਫੀ ਸਾਡੀਆਂ ਫਾਈਲ ਐਮਬੈਸੀ ਦੇ ਵਿੱਚ ਹੈਗੀਆਂ। ਜੇ ਅੱਜ ਦੀ ਮੈਂ ਲੇਟੈਸਟ ਟ੍ਰੈਂਡ ਦੀ ਗੱਲ ਕਰਾਂ, ਹਾਂ, ਹਿੱਲ ਜੁਲ ਹੋਣੀ ਸ਼ੁਰੂ ਹੋ ਚੁੱਕੀ ਹੈ ਜਿਹੜੀ ਹੈਗੀ ਆ। ਇਹ ਗੁੱਡ ਨਿਊਜ਼ ਹੈਗੀ ਬੱਚਿਆਂ ਲਈ, ਖਾਸ ਤੌਰ ਤੇ ਉਹਨਾਂ ਵਾਸਤੇ ਮੋਟੀਵੇਸ਼ਨ ਆ ਜਿਨ੍ਹਾਂ ਦੀ ਫਾਈਲ ਐਮਬੈਸੀ 'ਚ ਆ। ਤੇ ਅੱਜ ਮੈਂ ਦੱਸ ਵੀ ਦਵਾਂ ਸਰ, ਸਾਡੀ ਇੱਕ ਮੀਟਿੰਗ ਸੀਗੀ ਜਿੱਥੇ ਕਿ ਸਾਰੀਆਂ Universities ਦੇ ਤੇ ਇੰਡੀਆ ਤੋਂ ਸਿਰਫ ਜਿਹੜੇ ਕੀ ਆ ਪੰਜ ਕੰਸਲਟੈਂਟ ਸੀਗੇ ਜਿਹੜੇ ਉੱਥੇ ਬੁਲਾਏ ਗਏ ਸੀਗੇ, ਤੇ ਮਤਲਬ ਆਲ ਓਵਰ ਵਰਲਡ ਦੇ ਵਿੱਚੋਂ ਉੱਥੇ ਸਾਰੇ ਪਾਸੋਂ ਆਏ ਸੀਗੇ, ਤੇ ਉਹਨਾਂ ਵਿੱਚੋਂ ਸਾਨੂੰ ਵੀ ਮੌਕਾ ਮਿਲਿਆ ਪਿਨੈਕਲ ਦੀ ਟੀਮ ਨੂੰ ਉੱਥੇ ਵਿਜ਼ਿਟ ਕਰਨ ਦਾ। ਉੱਥੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਆਈਆਂ ਸੀ। ਉਹ ਆਪਾਂ Canada ਦੇ ਬੱਚਿਆਂ ਦੇ PR ਤੇ ਵੀ ਉੱਤੇ ਗੱਲ ਕਰਾਂਗੇ, ਕਿਉਂਕਿ ਨਾ ਤੇ ਉਸ ਟੌਪਿਕ ਹੀ ਸਿਰਫ ਇਹੀ ਸੀਗਾ ਕਿ ਜਿਹੜਾ ਕਿ ਮੀਟਿੰਗ ਪੁਆਇੰਟ ਸੀਗਾ ਨਾ, ਜਿਹੜਾ ਕਿ ਆ ਐਜੂਕੇਸ਼ਨ ਦਾ, ਕਿ ਹਾਂ ਵੀ ਹੁਣ ਬੱਚਿਆਂ ਦੇ ਵੀਜ਼ਾਸ ਕਿੱਦਾਂ ਆ ਸਕਦੇ। ਸੋ ਦੱਸ ਵੀ ਦਵਾਂ ਕਿ ਉਹ ਅਸੀਂ ਬੱਚਿਆਂ ਦੀ ਫਾਈਲ 'ਤੇ ਇੰਪਲੀਮੈਂਟ ਜ਼ਰੂਰ ਕੀਤੇ ਆ। ਤੇ ਨਵੇਂ ਬੱਚਿਆਂ ਨੂੰ ਵੀ ਮੈਂ ਕਹਿ ਦੇਵਾਂ, ਹੁਣ ਜੇ ਤੁਸੀਂ ਉੱਥੇ ਜਾਣਾ ਵਾ, ਤੁਹਾਡਾ ਸਹੀ ਕੋਰਸ, ਮਤਲਬ ਕਿ ਇੱਕ ਤਰ੍ਹਾਂ ਦੀ ਕਿ ਜੇ ਮੈਂ ਸ਼ਾਰਟ ਦੇ ਵਿੱਚ ਕਹਾਂ, ਜਿੱਦਾਂ Australia ਬੱਚਿਆਂ ਨੇ ਜਾਣਾ ਹੋਵੇ ਨਾ, ਸਾਲ ਕੁ ਪਹਿਲਾਂ ਤਿਆਰੀ ਕਰਨੀ ਪੈਂਦੀ ਆ। ਸੋ Canada ਦੇ ਵਿੱਚ ਵੀ ਸਾਲ ਕੁ ਪਹਿਲਾਂ ਤਿਆਰੀ ਕਰਨੀ ਤੁਹਾਨੂੰ ਸ਼ੁਰੂ ਕਰਨੀ ਪੈਣੀ ਹੈ, ਚਾਹੇ ਫਾਈਨੈਂਸ਼ੀਅਲਸ ਹੋਣ, ਚਾਹੇ ਤੁਹਾਡੀ ਮੈਂ ਕਿਹਾ ਕੋਰਸ ਤੇ ਹੋਣ। ਇਹ ਦੋ ਚੀਜ਼ਾਂ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਨਗੀਆਂ। ਤੇ ਅੱਜ ਮੈਂ ਇੱਕ ਹੋਰ ਚੀਜ਼ ਇਹਦੇ ਵਿੱਚ ਨਾ ਤੁਹਾਡੀ ਫਾਈਲ ਦੇ ਵਿੱਚ ਮੈਂ ਐਡ ਆਨ ਕਰਨਾ ਚਾਹੂੰਗਾ, ਜਿਹੜੇ ਬੱਚੇ ਨੇ ਅਜੇ ਫਾਈਲਸ ਨਹੀਂ ਲਾਈਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਆਪਣੀ ਫਾਈਲ ਦੇ ਵਿੱਚ ਮੈਂ ਤਾਂ ਕਹੂੰਗਾ ਕਿਸੇ ਤਰ੍ਹਾਂ ਦਾ ਵੀ ਕਾਪੀ ਪੇਸਟ ਵਾਲੀ ਤੁਹਾਡੀ SOP ਜਿਹੜੀ ਨਹੀਂ ਚਾਹੀਦੀ ਹੈਗੀ। ਤੁਸੀਂ ਆਪਣੀ SOP ਵੀ ਜ਼ਰੂਰ, ਮੈਂ ਤਾਂ ਕਹੂੰਗਾ, ਆਪਣੇ ਜਿਹੜੇ ਕਿ ਪਰਸਨਲ ਐਫਰਟ ਲਾ ਕੇ ਜ਼ਰੂਰ ਬਣਾਓ। ਤੇ ਜਿਹੜੇ ਬੱਚੇ ਹਜੇ ਵੀ ਜਨਵਰੀ 26 ਦੇ ਵਾਸਤੇ ਜਿਹੜੇ ਤੇ ਮੈਂ ਕਹੂੰਗਾ ਫਾਈਲਸ ਲਾਉਣੀ ਹੈਗੀ ਆ ਜਾਂ ਉਸ ਤੋਂ ਮਈ ਦੇ ਵਿੱਚ ਵੀ ਲਾਉਣੀ ਆ, ਤੇ ਇੱਕ ਬੱਚਿਆਂ ਨੂੰ ਮੇਰੀ ਇੱਕ ਤਹਿ ਦਿਲੋਂ ਜਿਹੜੀ ਅਰਦਾਸ ਹੈਗੀ ਆ, ਫੀਸ ਜਿਹੜੀ ਪੇਮੈਂਟ University ਦੀ ਕਰਨੀ ਜਾਂ ਕਾਲਜ ਦੀ ਕਰਨੀ ਆ, ਉਹ ਲਾਸਟ ਡੇਟ ਤੱਕ ਜਾ ਕਰਨੀ, ਜਿਹੜੀ ਲਾਸਟ ਡੇਟ ਜਿਹੜੀ ਕੋਈ ਐਕਸੈਪਟੈਂਸ ਹੁੰਦੀ ਆ ਉਹਨਾਂ ਦੀ, ਉਦੋਂ ਕਰਨੀ। ਉਹਦੇ ਪਿੱਛੇ ਵੀ ਮੇਰਾ ਇੱਕ ਰੀਜ਼ਨ ਆ, ਇੰਡੀਆ 'ਚ ਮੇਰੇ ਪੈਸੇ ਪਏ, ਮੈਨੂੰ ਵਿਆਜ ਆ ਰਿਹਾ ਤੇ ਬਾਅਦ 'ਚ ਦਵਾਂਗੇ। ਤੇ GIC ਹਫ਼ਤਾ ਕੁ ਪਹਿਲਾਂ ਪੇ ਕਰਨੀ ਆ ਜਦੋਂ ਮੈਂ ਐਮਬੈਸੀ 'ਚ ਫਾਈਲ ਲਾਉਣੀ। ਉਹਦੇ ਪਿੱਛੇ ਵੀ ਮੇਰਾ ਇਹੀ ਰੀਜ਼ਨ ਹੈ ਕਿ ਮੈਂ ਪੈਸੇ ਆਪਣੇ ਕੋਲ ਜ਼ਿਆਦਾ ਹੋਲਡ ਰੱਖਣੇ ਆ। ਤੇ ਜਿਹੜੇ ਬੱਚੇ, ਕਿਉਂਕਿ ਨਾ ਜਿੱਦਾਂ ਦਾ ਇਸ ਵੇਲੇ Canada ਦਾ ਸਿਸਟਮ ਚੱਲ ਰਿਹਾ, ਉਹ ਤੁਹਾਡੀ ਸਾਲ ਦੀ ਫੀਸ, ਸਾਲ ਦੀ GIC ਤੋਂ ਬਾਅਦ ਵੀ ਮਤਲਬ ਕਿ ਉਹ ਦੇਖ ਰਹੇ ਆ ਕਿ ਤੁਸੀਂ ਜਿਹੜਾ ਆਪਣਾ ਅਗਲਾ ਕਿੱਦਾਂ ਰਿਸੋਰਸਿਸ ਕਰੋਗੇ। ਚਾਹੇ ਤਾਂ ਉਹ ਐਜੂਕੇਸ਼ਨ ਲੋਨ ਤੇ ਰਿਲਾਈ ਕਰ ਸਕਦੇ ਆ, ਜਾਂ ਮੈਂ ਕਈ ਬੱਚਿਆਂ ਨੂੰ ਜਿਹੜੇ ਨਾ ਲਾਸਟ ਮੂਮੈਂਟ ਤੇ ਫੀਸ ਜਿਹੜੀਆਂ ਪੇ ਕਰਨ, ਉਹਨਾਂ ਨੂੰ ਬੱਚਿਆਂ ਨੂੰ ਕਹਿ ਰਿਹਾ ਕਿ ਉਹ ਜਿਹੜੇ ਪੈਸੇ ਉਹਨਾਂ ਨੇ ਮਾਪਿਆਂ ਨੇ ਆਬਵੀਅਸ ਜੋੜੇ ਤਾਂ ਹੁੰਦੇ ਹੀ ਆ, ਉਹ ਓਨੇ ਕੁ ਪੈਸੇ ਜੋੜ ਕੇ ਰੱਖਣ ਆਪਣੇ ਕਿਸੇ ਭੈਣ ਭਾਈ ਕੋਲ। ਅੱਜ ਮੈਂ ਔਨ ਮਤਲਬ ਕਿ ਜਿਹੜੀ ਉਹ ਸਲਾਹ ਦੇ ਰਿਹਾ ਜਿਹੜੀ ਕਿ ਮੈਂ ਬਹੁਤ ਘੱਟ ਬੱਚਿਆਂ ਨੂੰ ਦਿੰਦਾ ਕਿ ਆਪਣੇ ਕਿਸੇ ਭੈਣ ਭਾਈ ਨੂੰ ਜਾਂ ਕਿਸੇ ਬਾਹਰ ਲੋਨ ਫੜ ਕੇ GIC ਬਾਹਰੋਂ ਪੇ ਕਰਕੇ ਫੀਸ ਬਾਹਰੋਂ ਦੇ ਸਕਦੇ, then ਆਪਣੀ ਫਾਈਲ ਲਾਉਣ ਕਿ ਹਾਂ ਵੀ ਜੇ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਤੁਸੀਂ ਆਪਣੇ ਪੈਸੇ ਮੋੜਨੇ ਵੀ ਆ ਜਾਂ ਆਪਣਾ ਲੋਨ ਵੀ ਲਾਉਣਾ, ਪੈਸੇ ਤਾਂ ਤੁਹਾਡੇ ਕੋਲ ਹੈਗੇ, ਕਿਉਂਕਿ ਇਸ ਵੇਲੇ Canada ਸ਼ੋ ਮਨੀ ਤੁਹਾਡੀ ਦੇਖਣ ਦਿਆ ਕਿ ਉਹ ਲਈ ਡਿਮਾਂਡ ਕਰਨ ਦਿਆ ਕਿ ਹਾਂ ਵੀ ਤੁਸੀਂ ਅਗਲੇ ਸਾਲ ਨੂੰ ਕਿੱਦਾਂ ਕਰੋਗੇ। ਸੋ ਇਹ ਚੀਜ਼ ਵੀ ਤੁਸੀਂ ਕਰ ਜਿਹੜੀ ਜ਼ਰੂਰ ਸਕਦੇ ਆ। ਇਹ ਉਹ ਸਲਾਹ ਵਾ ਜਿਹੜੀ ਮੈਂ ਜਿਹੜੇ ਸਾਡੇ ਕੋਲ ਪੇਰੈਂਟਸ ਆਉਂਦੇ ਆ ਬੱਚਿਆਂ ਦੇ ਤੇ ਉਹਨਾਂ ਨੂੰ ਕਹਿ ਰਿਹਾ, ਕਿਉਂਕਿ ਜੋ ਸਾਡੇ ਹੱਥ 'ਚ ਹੈਗਾ ਅਸੀਂ ਉਹ ਕਰ ਸਕਦੇ ਹਾਂ। ਤੇ ਬਾਕੀ ਹਾਂ, ਜੇ ਆਪਾਂ ਹੁਣ Canada ਦੇ ਵੀਜ਼ਾ ਦੀ ਟ੍ਰੈਂਡ ਦੀ ਜੇ ਆਪਾਂ ਗੱਲ ਕਰਾਂ ਤੇ ਬਿਲਕੁਲ ਸਭ ਨੂੰ ਪਤਾ ਕਿ ਇਸ ਵੇਲੇ Canada ਦੀਆਂ Universities, Colleges ਦਾ ਵੀ ਜੇ ਮੈਂ ਵਰਡ ਯੂਜ਼ ਕਰਾਂ ਤਾਂ ਮੰਦਾ ਹਾਲ ਆ, ਕਿਉਂਕਿ end of the day admission ਕਰਨਾ is not everything. End of the day ਜੇ ਬੱਚੇ ਦਾ ਵੀਜ਼ਾ ਲੱਗੇਗਾ, ਬੱਚਾ ਉੱਥੇ ਜਾਏਗਾ, ਪੜ੍ਹੇਗਾ ਤੇ then Universities ਦੇ Colleges ਦੇ ਖਰਚੇ ਨਿਕਲਣੇ। ਤੇ ਜੋ ਕਿ ਇਸ ਵੇਲੇ ਸਭ ਨੇ ਦੇਖਿਆ ਵੀ ਹੋਣਾ, ਟੋਰਾਂਟੋ ਦੇ ਵਿੱਚ ਵਧੀਆ ਵਧੀਆ Colleges ਦੇ ਜਿਹੜੇ ਉਹਨਾਂ ਦੇ ਪ੍ਰੋਫੈਸਰਸ ਹੈਗੇ ਆ, ਉਹ ਵੀ ਸਟ੍ਰਾਈਕ ਤੇ ਬੈਠੇ ਆ ਆਪਣੀਆਂ ਸੈਲਰੀਜ਼ ਨੂੰ ਲੈ ਕੇ ਕੁਛ ਨਾ, ਕਿਉਂਕਿ ਅੰਦਰ ਇੰਟਰਨਲ ਉਹਨਾਂ ਦੇ ਵੀ ਪ੍ਰੋਬਲਮ ਚੱਲ ਰਹੀਆਂ। ਤੇ ਬਾਕੀ ਇਹ ਤਾਂ ਚਲੋ ਚੀਜ਼ਾਂ ਸ਼ਾਇਦ ਨੈਗੇਟਿਵਿਟੀ ਵੱਲ ਨੂੰ ਤੁਸੀਂ ਨਾ ਜਾਓ, ਮੈਂ ਪੋਜ਼ੀਟਿਵ ਹੀ ਗੱਲ ਕਹਿਣਾ ਚਾਹੂੰਗਾ। ਜਿਹੜਾ ਸਾਡਾ ਇਵੈਂਟ ਸੀਗਾ ਨਾ, ਉੱਥੇ ਜਿਹੜੀ University ਦੇ ਜਿਹੜਾ ਕਿ ਹੈੱਡ ਜਿਹੜੇ ਗਏ, ਉਹਨਾਂ ਨੇ ਫਿਰ ਦੱਸਿਆ ਕਿ ਜਿਹੜੇ ਉੱਥੇ ਦੇ ਉਹਨਾਂ ਦੇ ਮਿਨਿਸਟਰਸ ਦੇ ਨਾਲ ਜਦੋਂ ਉੱਥੇ ਉਹਨਾਂ ਦੀ ਮੀਟਿੰਗਸ ਹੋਈਆਂ, ਹਾਂ, ਲੌਂਗ ਟਰਮ ਜਿਹੜੀਆਂ ਕੀ ਆ ਪਾਲਿਸੀਜ਼ ਆਪਾਂ ਨੂੰ ਛੇਤੀ ਰਿਵਾਈਵ ਹੋਣ ਨੂੰ ਮਿਲਣਗੀਆਂ, ਪੋਜ਼ੀਟਿਵ ਹੋਣ ਨੂੰ ਮਿਲਣਗੀਆਂ। ਇੱਕ ਪੋਜ਼ੀਟਿਵ ਚੀਜ਼ ਮੈਂ ਤੁਹਾਨੂੰ ਹੋਰ ਜਿਹੜਾ ਕਿ ਇਹਦੇ 'ਚ ਐਡ ਔਨ ਕਰ ਦੇਣਾ, ਸਭ ਨੂੰ ਦੇਖਿਆ ਹੋਣਾ ਕਿ Canada ਦੇ ਜਿਹੜੇ ਉੱਥੇ ਮਿਨਿਸਟਰਸ ਆ ਕੇ ਹੁਣੀ ਆਪਣੇ PM Narendra Modi ji ਨੂੰ ਜਸਟ ਬਿਫੋਰ ਵੀਕ ਬਿਫੋਰ Diwali ਜਿਹੜੇ ਕਿ ਮਿਲ ਕੇ ਗਏ ਆ। ਹਾਂ, ਜਿਹੜੇ ਵੀ ਰਿਸ਼ਤਿਆਂ ਦੇ ਵਿੱਚ ਜਿਹੜੀ ਖਟਾਸ ਆਈ ਸੀਗੀ ਜਾਂ ਕਿ ਪ੍ਰੋਬਲਮ ਆਈ ਸੀਗੀ, ਹਾਂ, ਉਹਨਾਂ ਦੇ ਵਾਸਤੇ ਕਿੱਦਾਂ ਉਹਨਾਂ ਨੂੰ ਰਿਵਾਈਵ ਕਰਨਾ, ਦੁਬਾਰਾ ਬਿਜ਼ਨਸ ਦੇ ਰਿਲੇਸ਼ਨਸ ਕਿੱਦਾਂ ਰਿਵਾਈਵ ਕਰਨੇ ਆ, ਆਪਾਂ ਪੋਜ਼ੀਟਿਵਿਟੀ ਦੇਖ ਸਕਦੇ ਹਾਂ। ਤੇ ਬਾਕੀ ਇੱਕ ਹੋਰ ਆਪਣੇ ਵੱਲੋਂ ਮੈਂ ਉਹ ਬੱਚਿਆਂ ਨੂੰ ਇੱਕ ਇੱਥੇ ਨਵੀਂ ਚੀਜ਼ ਐਡ ਔਨ ਕਰਨੀ ਚਾਹੂੰਗਾ। ਕਈ ਬੱਚੇ ਨਾ ਖਾਸ ਤੌਰ ਤੇ ਇੱਥੇ ਅੱਜ ਕੱਲ੍ਹ ਮਸ਼ਹੂਰੀਆਂ ਦੇ ਪਿੱਛੇ ਵੀ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਉੱਤੇ ਕਨਵਿੰਸ ਹੋ ਰਹੇ, ਸਭ ਨੂੰ ਲੱਗ ਰਿਹਾ ਕਿ ਬਸ Australia ਨੇ ਸ਼ਾਇਦ ਦਰਵਾਜ਼ੇ ਖੋਲ੍ਹਤੇ, ਐਂ ਨੂੰ ਚੱਲ ਜਾਈਏ, ਐਂ ਨੂੰ ਚੱਲ ਜਾਈਏ। ਤੇ ਸਭ ਨੂੰ ਪਤਾ ਜਦੋਂ ਸਾਰੇ ਇੱਕ ਪਾਸੇ ਨੂੰ ਜਾਂਦੇ ਆ ਨਾ ਤੇ ਉਹ ਵੀ ਦਰਵਾਜ਼ਾ ਛੇਤੀ ਬੰਦ ਹੋ ਜਾਂਦਾ। ਤੇ ਮੈਨੂੰ ਇੱਦਾਂ ਲੱਗਦਾ, ਜੋ ਮੇਰਾ ਜ਼ਾਤੀ ਤਜਰਬਾ ਵਾ, ਮੈਂ ਜਿਹੜੇ ਰਾਹ 'ਤੇ ਹੈਗਾ ਮੈਂ ਉਸ ਰਾਹ 'ਤੇ ਜਿਹੜਾ ਕਿ ਟਿਕਿਆ ਰਹੂੰਗਾ।
ਮੈਂ Canada ਛੱਡ ਕੇ ਬਹੁਤ ਘੱਟ ਬੱਚਿਆਂ ਨੂੰ ਮਤਲਬ ਕੰਟਰੀ ਮੂਵ ਕਰਨ ਦੀ ਅੱਜ ਤੱਕ ਸਲਾਹ ਦਿੱਤੀ ਹੈ, ਪਰ ਹਾਂ ਕਈਆਂ ਨੂੰ ਮੈਂ ਦਿੰਦਾ ਵੀ ਹਾਂ ਪੁੱਤ ਤੂੰ ਆ ਜਾ ਬੇਟਾ। ਉਹਨਾਂ ਬੱਚਿਆਂ ਨੂੰ ਦੇ ਰਿਹਾ ਕਿ ਜਿਹੜੇ ਬੱਚੇ ਬਾਰ-ਬਾਰ ਸੇਮ ਰੀਜ਼ਨ ਕਰਕੇ ਜਿਹੜੇ ਕਿ ਇਹ ਫਸ ਰਹੇ ਆ, ਚਾਹੇ ਐਕੈਡੈਮਿਕ ਵੀਕ ਲਾ ਲਓ ਜਾਂ ਫਾਈਨੈਂਸ਼ੀਅਲਸ ਕਰਕੇ ਲਾ ਲਓ। ਕਈ ਵਾਰੀ ਬੜਾ ਸੌਖਾ ਹੁੰਦਾ ਇਸ ਮੰਚ ਤੇ ਬਹਿ ਕੇ ਸਲਾਹ ਦੇਣੀ ਕਿ ਜਾਂ ਸਾਹਮਣੇ ਬੱਚੇ ਨੂੰ ਦਫ਼ਤਰ ਬੈਠ ਕੇ ਸਲਾਹ ਦੇਣੀ, ਪੁੱਤ ਤੂੰ ਆਹ ਕਰ ਲਈ ਬੇਟਾ, ਆਹ ਚੀਜ਼ ਕਰ ਲਈ, ਔਖਾ ਹੁੰਦਾ। ਹਾਂ, ਕਈ ਬੱਚਿਆਂ ਨੂੰ ਕਹਿ ਰਿਹਾ, ਬਟ ਮੈਂ ਇੱਕ ਇਸ ਚੀਜ਼ ਤੇ ਜਿੱਦਾਂ ਜਿਹੜੇ ਵੀ ਬੱਚੇ ਜਾਂ ਮਾਪੇ ਜਿਹੜੇ ਸਾਡੇ ਨਾਲ ਵਰਤਦੇ ਆ, ਅੱਜ ਤੱਕ ਵਰਤ ਚੁੱਕੇ, ਉਹ ਸਾਨੂੰ ਜਾਣਦੇ ਆ। ਤੁਸੀਂ ਕੋਈ ਵੀ ਫੈਸਲਾ ਲੈਣਾ ਵਾ, ਕੰਮ ਤਾਂ ਤੁਹਾਡਾ ਬਾਅਦ ਵਿੱਚ ਹੈ ਨਾ, ਜੇ ਤੁਸੀਂ ਸਾਡੇ ਕੋਲ ਕਰਾਉਣਾ ਕਿੱਦਾਂ ਵੀ ਹੈਗਾ, ਤਾਂ ਤੁਸੀਂ ਸਲਾਹ ਲੈਣ ਲਈ ਜ਼ਰੂਰ ਸਾਡੇ ਆਫਿਸ ਜਿਹੜਾ ਕਿ ਵਿਜ਼ਿਟ ਕਰ ਸਕਦੇ ਆ ਕਿ ਹਾਂ ਵੀ ਕੰਟਰੀ ਚੇਂਜ ਕਰੀਏ, ਰੁਕੀਏ, ਕਿੰਨੀ ਦੇਰ ਹੋਰ ਜਿਹੜੀ ਕਿ ਵੇਟ ਕਰੀਏ। ਬਾਕੀ ਹਾਂ, ਇਹ ਜੇ ਮੈਂ ਨੈਗੇਟਿਵ ਟ੍ਰੈਂਡ ਦੀ ਗੱਲ ਕਰਾਂ ਤੇ ਆਲ ਓਵਰ ਸਾਰੇ ਬੱਚਿਆਂ ਨਾਲ ਸੇਮ ਹੋਇਆ। ਕਈ ਵਾਰੀ ਬੱਚੇ ਨਾ ਦਿਲ ਤੇ ਲੈ ਲੈਂਦੇ ਕਿ ਸਾਡੇ ਨਾਲ ਸ਼ਾਇਦ ਜ਼ਿਆਦਾ ਧੱਕਾ ਹੋਇਆ। ਬੜਾ ਧੱਕਾ ਇਹ ਨਾ ਸੋਚਿਆ ਕਰੋ, ਜੋ ਵਾਹਿਗੁਰੂ ਕਰਦਾ ਵਧੀਆ ਕਰਦਾ। ਇਹ ਮੇਰਾ ਜ਼ਾਤੀ ਤਜਰਬਾ ਹੈ ਜਿਹੜਾ ਕਿ ਹੈਗਾ। ਤੇ ਬਾਕੀ ਲੱਗੇ ਰਹੀਏ, ਆਪਾਂ ਆਪਣਾ ਕਰਮ ਕਰਦੇ ਰਹੀਏ। ਅੱਜ ਕਿ ਨਾ ਮੈਂ ਲਾਈਫ ਦੇ ਇੱਕ ਛੋਟਾ ਆਪਣਾ ਮੂਮੈਂਟ ਵੀ ਤੁਹਾਡੇ ਨਾਲ ਸਾਂਝਾ ਕਰਨਾ। ਅੱਜ ਮੈਂ ਆਪਣੇ ਫਾਦਰ ਸਾਹਿਬ ਨਾਲ, ਤੇ ਜੋ ਕਿ ਮੇਰੇ ਰੋਲ ਮਾਡਲ ਵੀ ਹੈਗੇ ਆ, ਤੇ ਅੱਜ ਮੈਂ ਬੈਠਾ ਸੀ, ਅੱਜ ਉਹ ਵੀ ਮੈਨੂੰ ਨਾ ਲਾਈਫ ਦੇ ਵਿੱਚ ਕੁਝ ਇਦਾਂ ਹੀ ਜਿੱਦਾਂ ਨਾ ਥਾਟਸ ਆਪਾਂ ਜਿੱਦਾਂ ਸ਼ੇਅਰ ਕਰਨ ਲੱਗ ਪਏ ਕਿ ਇਹ ਜਦੋਂ ਅੱਜ ਤੱਕ ਜੇ ਪਹਿਲੋਂ ਆਹ ਕਰ ਲੈਂਦੇ, ਆਹ ਕਰ ਲੈਂਦੇ, ਇਦਾਂ ਹੋ ਲੈਂਦੇ, ਜੋ ਮੇਰੇ ਨਾਲ ਵੀ ਗੱਲਾਂ ਹੋ ਰਹੀਆਂ। ਤੇ ਮੇਰੇ ਫਾਦਰ ਸਾਹਿਬ ਨੇ ਮਤਲਬ ਕਈ ਚੀਜ਼ਾਂ ਕਰਕੇ ਜਿੱਦਾਂ ਮੈਨੂੰ ਪੋਜ਼ਿਟਿਵਿਟੀ ਬਣਾਉਣ ਨੂੰ ਕਿਹਾ, ਕੋਈ ਕੁਛ ਚੱਲਣ ਦੀ ਸੀ ਕੋਈ ਬਿਜ਼ਨਸ ਡੀਲ ਦੀ ਗੱਲ, ਕਹਿੰਦੇ ਤੂੰ ਸੋਚ ਕਿ ਜਿਹੜੇ ਲੈਵਲ ਤੇ ਅੱਜ ਆਪਾਂ ਹੈਗੇ ਆ, ਜਾਂ ਤੇ ਤੁਸੀਂ ਆ ਇੱਥੇ ਸਾਰਾ ਕੁਝ ਇੱਥੇ ਹੈਗੇ ਆ, ਜੇ ਇਹ ਚੀਜ਼ ਉਦੋਂ ਹੋ ਜਾਂਦੀ ਸ਼ਾਇਦ ਅੱਜ ਇਹ ਚੀਜ਼ ਤੂੰ ਨਾ ਕਰਦਾ ਹੁੰਦਾ। ਸੋ ਮੈਨੂੰ ਵੀ ਲੱਗਾ ਕਿ ਹਾਂ ਵੀ ਇਹ ਬੜੀ ਪੋਜ਼ਿਟਿਵ ਚੀਜ਼ ਜਿਹੜੀ ਹੈਗੀ ਆ। ਸੋ ਰੱਬ ਹਮੇਸ਼ਾ ਵਧੀਆ ਕਰਦਾ। ਸੋ ਆਪਾਂ ਆਪਣਾ ਕਰਮ ਕਰਦੇ ਰਹੀਏ ਇਮਾਨਦਾਰੀ ਨਾਲ, ਬਿਨਾਂ ਕਿਸੇ ਜੁਗਾੜ ਲਾਏ, ਬਿਨਾਂ ਕੋਈ ਸ਼ਾਰਟਕਟ ਮਾਰੇ ਹੋਏ, ਬਿਨਾਂ Time ਵੇਸਟ ਕੀਤੇ ਵੀ। Time ਵੇਸਟ ਹੋਊਗਾ ਜਦੋਂ ਆਪਾਂ ਬਹਿ ਗਏ, ਆਪਣੇ ਆਪ ਨੂੰ ਅਪਡੇਟ ਆਪਾਂ ਜ਼ਰੂਰ ਕਰੀ ਜਾਣਾ, ਬਾਕੀ ਆਪਾਂ ਲੱਗੇ ਰਹਿਣਾ। ਸੋ Canada ਵਧੀਆ ਆਉਣ ਵਾਲੇ ਸਮੇਂ 'ਚ ਆਪਾਂ ਡੈਫੀਨੇਟਲੀ ਉਮੀਦ ਕਰ ਸਕਦੇ ਹਾਂ। ਤੇ ਮੈਂ ਦਿਲੋਂ ਪ੍ਰੇ ਕਰੂੰਗਾ ਜਿੰਨੇ ਵੀ ਬੱਚਿਆਂ ਦੀ ਫਾਈਲ ਐਮਬੈਸੀ 'ਚ ਆ, ਖਾਸ ਤੌਰ ਤੇ ਪਿਨੈਕਲ ਤੋਂ ਲੱਗੀ ਆ, ਮੈਂ ਤਾਂ ਕਹੂੰਗਾ ਉਹ ਮਿਠਾਈ ਦੇ ਡੱਬੇ ਜਲਦੀ ਤੋਂ ਜਲਦੀ ਸਾਡੇ ਆਫਿਸ ਜ਼ਰੂਰ ਲੈ ਕੇ ਆਉਣ। ਸਤਿ ਸ਼੍ਰੀ ਅਕਾਲ।
ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਮਹੱਤਵਪੂਰਨ ਗੱਲਾਂ ਤੀਰਥ ਜੀ ਨੇ ਕੀਤੀਆਂ। 855778 85578, ਸਲਾਹ ਲੈਣੀ ਹੈ ਤੇ ਇਸੇ ਨੰਬਰ ਤੇ ਲੈਣੀ ਹੈ ਔਰ ਸੋਚ ਸਮਝ ਕੇ ਫੈਸਲਾ ਕਰਨਾ ਹੈ। Thank you so much.